ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਦੌਲਤਪੁਰੇ ਦੇ ਵਿੱਚ। ਤੇ ਦੌਲਤਪੁਰੇ ਪਿੰਡ ਦੇ ਵਿੱਚ ਯਾਰਾਂ ਦਾ ਯਾਰ ਬਾਈ ਗੋਗਾ, ਤੇ ਗੋਗੇ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਜਾਨਵਰ ਬਾਈ ਦੇ ਕੋਲੇ ਰੱਖੇ ਹੋਏ ਆ ਮਿੱਤਰੋ ਪੰਜ ਚਾਰ, ਤੇ ਨੀਲੀ ਰਾਵੀ ਦੇ ਨਾਲ ਮੁਹੱਬਤ ਆ ਜਿਹੜੀ ਉਹ ਬਾਈ ਨੂੰ ਬੇਹੱਦ ਆ ਮਿੱਤਰੋ। ਅੱਜ ਇੱਕ ਪਹਿਲਾਂ ਸਭ ਤੋਂ ਦੱਸ ਦਵਾਂ ਵੀ ਆਹ ਕਾਲੀ ਮੈਂਹ ਵੇਚਣੀ ਆ ਬਾਈ ਨੇ, ਜਿਹੜੀ ਦੇਵੀਦੀਪ ਸੇ ਲਾਈ ਕੈਮਰਾ ਆ ਜਿਹੜੀ, ਇਹਦੇ ਬਾਰੇ ਆਪਾਂ ਡਿਟੇਲ ਦੇਣੀ ਆ। ਤੇ ਕੁਝ ਕੁ ਤੁਹਾਨੂੰ ਜਾਨਵਰ ਦਿਖਾਉਣੇ ਆ ਬਾਈ ਦੇ ਕੋਲੇ ਜਿਹੜੇ ਸ਼ੌਂਕ ਦੇ ਨਾਲ ਰੱਖੇ ਆ ਮਿੱਤਰੋ, ਘਰੇ ਤਿਆਰ ਕੀਤੇ ਆ। ਤੇ ਇੱਕ ਬਾਈ ਤੁਹਾਨੂੰ ਦੇਣਾ ਵਾ ਆਪਾਂ ਕੱਟਾ, ਕੱਟਾ ਹੈਗਾ ਕੁਝ ਕੁ ਦਿਨਾਂ ਦਾ, ਚੰਗੇ ਸਾਹਣ ਦਾ ਬੱਚਾ ਵਾ। ਜੇ ਕਿਸੇ ਭਰਾ ਨੇ ਲੈਣਾ ਵਾ ਬਾਈ ਦਾ, ਕਿਉਂਕਿ ਬਾਈ ਮੈਂਹ ਆ ਜਿਹੜੀ ਬਾਈ ਦੀ, ਉਹ ਬੱਚੇ ਦਾ ਕੋਈ ਚੱਕਰ ਨਹੀਂ ਬਾਈ ਜਾਂਦਾ, ਮੈਂ ਚੋ ਲੈਣਾ ਹੁੰਦਾ। ਤੇ ਜੇ ਕੋਈ ਮਿਲ ਜਾਏ ਸਾਂਭਣ ਵਾਲਾ ਚੰਗੇ ਸਾਹਣ ਦਾ ਟੌਪ ਦਾ ਬੱਚਾ। ਆਜੋ ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਸਾਰੇ?
ਬਸ ਵਧੀਆ ਜੀ, ਵਧੀਆ ਜੀ, ਵਧੀਆ।
ਅੱਛਾ, ਨਾਮ ਤਾਂ ਦੱਸ ਦੇ ਕਰਾ ਦੀ।
ਮੇਰਾ ਹੀ ਗੋਗਾ ਜੈਲਦਾਰ ਨਾਂ ਜੀ।
ਗੋਗਾ ਜੈਲਦਾਰ, ਆਪਣਾ ਚੂੜ ਚੱਕ ਵਾਲੇ ਜਮਾਂ ਮੋੜ ਤੇ ਪਿੱਪਲ ਦੇ ਬੋਹੜ ਦੇ ਕੋਲੇ ਘਰ ਆ ਗਿਆ ਨਾ ਗੁੱਟ ਤੇ।
ਹਾਂਜੀ ਹਾਂਜੀ ਹਾਂਜੀ, ਦੂਜਾ ਘਰ ਜੀ। ਹਾਂਜੀ
ਅੱਛਾ ਗੋਗੇ ਬਾਈ, ਸਭ ਤੋਂ ਪਹਿਲਾਂ ਮੈਂ ਤੇਰੇ ਤੋਂ ਜਾਣਕਾਰੀ ਲਵਾਂਗਾ ਕਾਲੀ ਮੈਂਹ ਦੀ।
ਹਾਂਜੀ।
ਉਹ ਪਰਲੀ ਮੈਂਹ ਹੈਗੀ ਪਿਸਟਲ ਦੀ, ਆਹ ਕੱਟੀ ਹੈਗੀ ਆ ਸਮੁੰਦਰ ਦੀ, ਇਹਨਾਂ ਬਾਰੇ ਵੀ ਜਾਣਨਾ ਆਪਾਂ।
ਹਾਂਜੀ, ਸਮੁੰਦਰ ਦੀ ਹੈ।
ਅੱਛਾ ਬਾਈ, ਜਿਹੜੀ ਕਾਲੀ ਮੈਂਹ ਕਿੰਨਾ ਦੁੱਧ ਦੇ ਦਿੰਦੀ ਹੈ?
ਇਹ ਦੂਜੇ ਸੂਏ ਆਪਣੇ ਕੋਲ ਤੇਰਾਂ ਲੀਟਰ ਦਿੱਤਾ ਜੀ ਇਹਨੇ।
ਦੂਜੇ ਸੂਏ ਤੇਰਾਂ ਲੀਟਰ ਦੁੱਧ ਕੰਡੇ ਚੋਕਦੀ ਰਹੀ ਆ।
ਹਾਂਜੀ ਹਾਂਜੀ
ਅੱਛਾ, ਜੇ ਕੋਈ ਕਈ ਵਾਰੀ ਆਪਣਾ ਸੱਜਣ ਮਿੱਤਰੀ ਵੀਡੀਓ ਦੇਖਦਾ ਹੁੰਦਾ, ਬਾਹਲਾ ਨੇੜ ਦਾ ਬੰਦਾ ਹੁੰਦਾ, ਕਿਸੇ ਨੇ ਆਪਦੀ ਭੈਣ ਨੂੰ ਲੈ ਕੇ ਦੇਣੀ ਹੁੰਦੀ ਜਾਂ ਆਪ ਲੈਣੀ ਹੁੰਦੀ, ਅਗਲਾ ਕਹਿੰਦਾ ਵੀ ਕੋਈ ਤਸੱਲੀ ਵਾਲੀ ਮੱਝ ਮਿਲ ਜਾਵੇ, ਓਕੇ ਜਾਵਾਂ ਇਹ ਹਰ ਪੱਖ ਤੋਂ?
ਹਾਂਜੀ ਹਾਂਜੀ। ਓਕੇ ਜੀ, ਓਕੇ ਜੀ।
ਕਿੰਨਾ ਕੁ ਟਾਈਮ ਮਿਲ ਜਾਂਦੀ ਹੈ?
ਮੈਂ ਕਹਾਂ ਘਰੇ ਆਪਾਂ ਚੋਣ ਵਾਲੀ ਹੈ ਜੀ, ਵਧੀਆ ਜੀ।
ਕਿੰਨਾ ਟਾਈਮ ਮਿਲ ਜਾਂਦੀ ਸੂਣ ਬਣਨ ਤੋਂ ਬਾਅਦ?
ਇਹ ਅੱਠ ਮਹੀਨੇ ਜੀ, ਆਪ ਛੱਡੀ, ਆਪ ਛੱਡੀ।
ਆਪ ਛੱਡੀ ਦੀ ਹੈ। ਠੀਕ ਹੈ ਬਾਈ। ਅੱਛਾ, ਤੇ ਹੁਣ ਸੂਣ ਦੇ ਵਿੱਚ ਕਿੰਨੇ ਦਿਨ ਰਹਿ ਗਏ?
ਇਹਦੇ ਜੀ ਦਿਨ ਪੂਰੇ ਹੋਣ ਦੇ ਦੋ ਦਿਨ ਰਹਿ ਗਏ ਜੀ।
ਦੋ ਦਿਨ ਰਹਿ ਗਏ।
ਹਾਂਜੀ।
ਚੋਣ ਚਾਣ ਪੁੱਲ ਹੀ ਜਾਵਾਂ, ਥਣ ਦੇ ਵਿੱਚ ਕੋਈ ਵਾਧ ਘਾਟ ਉਨੀ ਕੀ ਹੈ ਕੋਈ, ਮੰਨ ਲਾ ਵੀ ਕਹਿਣ ਤੋਂ ਭਾਵੇਂ ਯਾਰ ਸੌ ਦਾ ਗਹਿਣਾ ਹੀ ਆ।
ਓਕੇ ਜੀ, ਓਕੇ। ਕੋਈ ਨਹੀਂ, ਕੋਈ ਚੱਕਰ ਨਹੀਂ ਨਾ। ਗਹਿਣਾ ਜੀ।
ਠੀਕ ਆ, ਹੁਣ ਤੀਜਾ ਸੂਆ ਸੂਣਾ ਨੇ।
ਹਾਂਜੀ, ਤੀਜਾ ਸੂਆ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ, ਗੱਲ ਇਉਂ ਆ ਵੀਰੇ, ਮਾਰਕੀਟ ਵਾਲਾ ਰੇਟ ਕਿੰਨਾ ਰਹੂਗਾ ਜਿੰਨੇ ਦੀ ਆਪਾਂ ਵੇਚਣੀ ਆ ਯਾਰ? ਇਹ ਨਹੀਂ ਹੈਗਾ ਵੀ ਇਹਦੇ ਆਪਾਂ ਗੁਣ ਲੈਣੇ ਆ ਤੇ ਇਹਦੇ ਜਾਂ ਕਿੰਨੇ ਦੀ ਵੇਚਣੀ ਆ। ਦੱਸ ਦੇ ਮੁੱਲ, ਦੱਸ ਦੇ ਕਿੰਨਾ ਕਰਨਾ, ਤੂੰ ਮੈਨੂੰ ਦੱਸਿਆ ਹੀ ਆ।
ਮੁੱਲ ਇਹਦਾ ਵੇਖ ਲਓ ਕਿੰਨਾ ਕਾ।
ਬਾਕਾ ਦੱਸ ਦੇ ਜਿੰਨਾ ਕੁ ਮੈਨੂੰ ਦੱਸਿਆ ਕਿ ਮੈਂ ਹੀ ਦੱਸਦਾ ਫਿਰ ਜਿਹੜਾ ਬਾਈ ਨੇ ਦੱਸਿਆ।
ਦੱਸ ਦੇ, ਦੱਸ ਦੇ, ਕੋਈ ਨਹੀਂ।
ਲੈ ਮਿੱਤਰੋ, ਇਹਦੇ ਭਰਾ ਦੇ ਨਾਲ, ਚਾਚੇ ਦੇ, ਤਾਏ ਦੇ, ਜਿੰਨਾ ਵੀ ਸੱਚ ਕੀ ਲੱਗਦਾ ਗੋਰਾ ਆਪਣਾ ਮਾਮੇ ਦਾ ਮੁੰਡਾ ਬਾਈ ਗੋਰੇ ਦੇ ਨਾਲ ਰਾਇ ਕਰਕੇ ਬਾਈ ਬਾਈ ਨੇ ਸਵਾ ਲੱਖ ਰੁਪਈਆ ਰੇਟ ਰਖਾਇਆ ਸੀ, ਇੱਕ ਲੱਖ ਪੱਚੀ ਹਜ਼ਾਰ।
ਮਾਮੇ ਦਾ ਮੁੰਡਾ।
ਬਾਈਆਂ ਦਾ ਵੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੱਖ ਲਓ। ਪਹਿਲਾਂ ਇੱਕ ਪੈਂਤੀ ਦੀ ਮੰਗ ਸੀਗੀ, ਮੈਂ ਬਾਈ ਕਿਹਾ ਨੂੰ ਕਿਹਾ ਵੀ ਨਹੀਂ ਬਾਈ, ਜਿੱਥੇ ਜੇ ਵੇਚਣੀ ਆ ਨੇੜੇ ਜਿਹੀ ਦੀ ਗੱਲ ਰੱਖ ਦਿਓ, ਕੋਈ ਪੰਜ ਦਸ ਦਾ ਉਹਲਾ ਰੱਖ ਕੇ ਉਹਦਾ ਜਿਹੜਾ ਰੇਟ ਆ ਉਹ ਮੰਗ ਲਓ। ਤੇ ਬਾਈ ਹੁਣਾਂ ਨੇ ਬਾਈ ਮਿੱਤਰੋ ਆਪਣੇ ਆਖੇ ਲੱਗੇ। ਅੱਛਾ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਇਹਦੀ ਡਿਮਾਂਡ, ਮਾਣ ਤਾਣ ਤਾਂ ਕਰਦੇ ਗੋਗੇ ਬਾਈ?
ਹਾਂਜੀ, ਕਰਦਾ ਜੀ।
ਕਰਦੇ ਆ, ਕਿੰਨਾ ਕੁ ਕਰਦੇ? ਠੀਕ ਹੈ ਜੀ। ਲੈ ਮਿੱਤਰੋ, ਬਾਈਆਂ ਦਾ ਮੌਕੇ ਤੇ ਜਦੋਂ ਕੋਈ ਭਰਾ ਆ ਗਿਆ ਉਦੋਂ ਮੈਂ ਖੁੱਲ੍ਹ ਕੇ ਮਾਣ ਤਾਣ ਕਰ ਦੂੰਗਾ ਭਰਾਵਾਂ ਦਾ। ਤੋਰ ਦੇ ਬਾਈ ਇਹਨੂੰ, ਤੋਰ ਕੇ ਵਿਖਾ ਦੇ ਗੋਗੇ ਬਾਈ। ਲੈ ਮਿੱਤਰੋ, ਯਾਰਾਂ ਦਾ ਯਾਰ ਆ, ਕੱਦ ਕੁੱਦ ਵੇਖੋ ਗੱਭਰੂ ਦਾ ਤੁਸੀਂ ਯਾਰ, ਰੇਡਾਂ ਪਾਉਣ ਵਾਲਾ ਹਾਂ ਹਨਾ ਗੋਗੇ ਬਾਈ।
ਗੋਗਾ ਬਾਈ ਸਾਡਾ ਯਾਰ ਆ ਯਾਰ, ਹੱਸਦੇ ਖੇਡਦੇ ਇੱਧਰ ਜਿੱਧਰ ਮਰਜ਼ੀ ਤੋਂ ਆ ਲੈ ਬਾਈ। ਹੂੰ ਡਰਦੀ ਆ ਥੋੜਾ ਜਿਹਾ ਨਾ ਗੋਗੇ, ਲਿਆ ਮੋੜ ਲਿਆ ਬਸ। ਲੇਵੇ ਲੂਵੇ ਵੱਲੋਂ ਚੰਗੀ ਆ ਦੀ ਪੱਧਰੀ ਬਹੁਤ ਆ। ਮੈਂ ਬਈ ਕਹਿਣਾ ਮੈਂ ਆ ਜਿਹੜੇ ਭਰਾ ਨੇ ਘਰੇ ਖਰੀਦਣ ਨੂੰ ਲੈਣੀ ਆ ਯਾਰ, ਆਪਣਾ ਭਰਾ ਵਾ ਆਪਣਾ ਇਹ, ਬਾਈ ਨਾਲ ਗੱਲਾਂ ਬਾਤਾਂ ਹੋਈਆਂ, ਬਾਈ ਜਾਂਦਾ ਯਾਰ ਵੀ ਮੇਰੀ ਉਹ ਪਰਲੀ ਮੈਂ ਵੱਡੀ ਸੂਪੀ ਆ, ਮੈਨੂੰ ਇਹ ਦੁੱਧ ਦਾ ਸਰੀ ਜਾਂਦਾ, ਮੈਂ ਪਾਲੀ ਇੱਕ ਮੈਂ ਹੋਰ ਸੂਣ ਵਾਲੀ ਆ ਬਾਈ ਕੋਲੇ, ਤੇ ਉਹ ਬਾਈ ਜਾਂਦਾ ਮੇਰਾ ਸਿਸਟਮ ਚੱਲੀ ਜਾਊਗਾ, ਤੇ ਇਹਨੂੰ ਆਪਾਂ ਯਾਰ ਆਪਦੀਆਂ ਮਜਬੂਰੀਆਂ ਘਰੇਲੂ ਹੁੰਦੀਆਂ ਕਈ ਵਾਰੀ ਵੀ ਵੇਚ ਦਈਏ। ਮੈਂ 'ਚ ਕੋਈ ਨੁਕਸ ਨਹੀਂ, ਬਸ ਇਕੱਲੀ ਇੱਕ ਮਜਬੂਰੀ ਕਾਰਨ ਵੇਚਣੀ ਆ ਵੀ ਮੰਨ ਲਓ ਕੋਈ ਮਜਬੂਰੀ ਇਹ ਵੀ ਨਹੀਂ ਵੀ ਸਰਦਾ ਹੀ ਨਹੀਂ ਜਮਾਂ ਵੀ ਬਾਈ ਐ ਨਹੀਂ ਹੈਗਾ, ਬਾਬੇ ਦੀ ਕਿਰਪਾ ਵਾ, ਪਰ ਫਿਰ ਵੀ ਚਲੋ ਆਪਣੇ ਕਈ ਵਾਰੀ ਪਸ਼ੂ ਜ਼ਿਆਦਾ ਹੋ ਜਾਂਦੇ ਤਾਂ ਕਰਕੇ ਪਾਈ ਜਾਂਦਾ ਵੀ ਚੱਲ ਆਪਾਂ ਇੱਕ ਮੈਂ ਕੱਢ ਦਈਏ। ਆਮ ਹੀ ਆਪਣੇ ਘਰਾਂ ਦੇ ਵਿੱਚ ਗੱਲ ਹੁੰਦੀ, ਗਹਿਣਾ ਮੈਂ ਆ ਘਰੇ ਰੱਖਣ ਵਾਲੇ ਭਰਾਵਾਂ ਲਈ। ਅੱਛਾ ਬਾਈ, ਪਰਲੀ ਮੈਂ ਆ ਜਿਹੜੀ ਉਹ ਫਿਰ ਕਿਉਂਕਿ ਬਾਈ ਪਿਸਟਲ ਦੀ ਆ?
ਹਾਂਜੀ, ਪੈਸਾ ਦੀ ਹੈ।
ਠੀਕ ਆ। ਕਿੰਨਾ ਦੁੱਧ ਦੇਗੀ ਤੇਰੇ ਕੋਲੇ ਜਾਂ ਹੁਣ ਕਿੰਨਵੇਂ ਸੂਏ ਲਈ ਗੱਭਣ ਐਤਕੀ?
ਉਹ ਸਤਾਰਾਂ ਕਿਲੋ ਦੇ ਦੀ ਜੀ। ਉਹ ਹੈਗੀ ਆ ਤੀਜੇ ਸੂਏ ਦੀ।
ਕਿਹੜੇ ਤੋਂ ਕਰਾਤੀ ਐਤਕੀ?
ਇਹ ਸਮੁੰਦਰ ਤੋਂ ਗੱਭ ਜੀ।
ਇਹ ਹੁਣ ਸਮੁੰਦਰ ਤੋਂ ਗੱਭ ਕਰਾਤੀ।
ਹਾਂਜੀ,
ਅੱਛਾ, ਐਨ ਪੀਕ ਲੈਵਲ ਸਤਾਰਾਂ ਕਿਲੋ ਦਿੰਦੀ ਰਹੀ।
ਸਤਾਰਾਂ ਕਿਲੋ ਜੀ।
ਚਵਾਈ ਕਰਾਈਏ ਫਿਰ ਐਤਕੀ ਦੀ?
ਕਰਾ ਦਾਂਗੇ ਜੀ।
ਇਰਾਦਾ ਤਾਂ ਤੇਰਾ ਐਤਕੀ ਵੀ ਬਣਦਾ ਸੀ, ਪਰ ਥੋੜਾ ਟਾਲਮ ਟਾਲ ਹੋ ਗਿਆ ਨਾ।
ਹਾਂਜੀ ਹਾਂਜੀ, ਇਹਦਾ ਹਾਂ ਹੁਣ ਕਰਾਵਾਂਗੇ।
ਹੂੰ ਲੇਵਾ ਲੂਆ ਬਾਈ ਪੂਰਾ ਜ਼ਬਰਦਸਤ ਓਕੇ ਬਣਦੀ।
ਮੈਂ ਹੈਗਾ ਪੂਰਾ ਵਧੀਆ ਜੀ, ਓਕੇ।
ਮਿਲ ਕਿੰਨਾ ਕੁ ਟਾਈਮ ਗਈ ਬਾਈ ਇਹ?
ਇਹ ਵੀ ਆਪ ਹੀ ਛੱਡੀ ਹੈ ਜੀ।
ਇਹ ਵੀ ਆ ਕੱਢੀ ਬਾਹਰ ਨੂੰ ਮਾੜੀ ਜਿਹੀ ਕਰੈਕਟਰ ਵਿਖਾ ਦਈਏ ਆਪਾਂ ਇੱਕ ਵਾਰੀ।
ਹਾਂਜੀ,
ਲੈ ਮਿੱਤਰੋ, ਜਮਾ ਪਿਸਟਲ ਦੀ ਕਾਪੀ ਆ, ਮੰਨ ਲਓ ਕਹਿਣ ਤੋਂ ਪੇਟ ਪੂਟ ਜਿਹੜਾ ਮੈਂ ਉਹਦਾ ਬਹੁਤ ਖੁੱਲਾ ਡੁੱਲਾ, ਮਦਰੀ ਡੋਲ ਦੇ ਵਿੱਚ ਮੈਂ ਆ ਬੇਸ਼ੱਕ, ਪਰ ਬਈ ਇਹ ਪਿਸਟਲ ਦੀ ਤੁਹਾਨੂੰ ਦਿਖਾ ਰਿਹਾ ਬਈ ਗੋਰੇ ਦੇ ਕੋਲੇ ਢੰਡੀਆਂ ਦੇ ਵਿੱਚ ਸਾਹਣ ਆ। ਆ ਬਾਈ ਉਹਦੇ ਇਹ ਧੀ ਆ ਕਰਮ ਵਾਲੀ, ਵੇਖੋ ਬਾਈ ਕਿੱਦਾਂ ਦੇ ਮਿੱਤਰੋ, ਸਤਾਰਾਂ ਲੀਟਰ ਦੁੱਧ ਕੰਡੇ ਦੇ ਉੱਤੇ ਜੋਕਦਾ ਰਿਹਾ ਬਾਈ ਕਿਲੋ ਬਣ ਦੇ ਵਿੱਚ। ਹੂੰ ਹੁਣ ਕਿੰਨੇ ਚਿਰ ਦੀ ਗੱਭ ਗਈ ਕੋਕੇ?
ਇਹ ਪਹਿਲੇ ਮਹੀਨੇ ਦੀ ਉੱਨੀ ਤਰੀਕ ਨੂੰ ਬਣੀ ਹੈ ਜੀ।
ਪਹਿਲੇ ਮਹੀਨੇ ਦੀ ਉੱਨੀ ਤਰੀਕ ਨੂੰ, ਹੁਣ ਨੌਵਾਂ ਮਹੀਨਾ ਚੱਲਦਾ ਫਿਰ, ਨੌ ਅੱਠ ਸਾਢੇ ਕੁ ਅੱਠਾਂ ਦੀ ਹੋ ਗਈ ਹਨਾ। ਹੂੰ ਠੀਕ ਆ ਬਾਈ, ਚੰਗੀ ਮੈਂ ਆ ਯਾਰ ਬਾਕੀ ਹਨਾ। ਆ ਫਿਰ ਨਗੀਨਾ ਪੀਸ ਇਹਦੇ ਤੇ ਅੱਖ ਸੀ ਮੇਰੀ ਸਾਰੀ ਵੀਡੀਓ ਦੇ ਵਿੱਚ, ਬਾਈ ਤਾਂ ਹੀ ਨਹੀਂ ਵਿਖਾਉਣੀ, ਮੈਂ ਕਿਹਾ ਨਾ ਬਾਈ ਫਿਰ ਵੀਡੀਓ ਨਹੀਂ ਬਣਾਉਣੀ, ਆਪਾਂ ਚੱਲੇ ਆ ਜੇ ਤੂੰ ਇਹ ਨਹੀਂ ਵਿਖਾਉਣ ਦੇਣੀ। ਇਹ ਫਿਰ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਬਸ ਮਹੀਨਾ ਕੁ ਰਹਿ ਗਿਆ ਜੀ ਇਹਦੇ ਵਿੱਚ ਦੂਜਾ।
ਤੇਈਆਂ ਮਹੀਨਿਆਂ ਦੀ ਹੈ।
ਹਾਂਜੀ
ਠੀਕ ਆ ਬਾਈ ਯਾਰ, ਇਹ ਫਿਰ ਸਮੁੰਦਰ ਦੀ ਜਮਾਂ ਡਿੱਟੋ ਕਾਪੀ ਸਮੁੰਦਰ ਦੀ ਹੈ ਨਾ।
ਹਾਂਜੀ, ਸਮੁੰਦਰ।
ਵਾਕਈ ਵੀ ਸਮੁੰਦਰ ਵੀ ਛੱਲਾ ਹੀ ਮਾਰੂਗਾ ਆਉਣ ਵਾਲੇ ਸਮੇਂ ਦੇ ਵਿੱਚ, ਬਾਬਾ ਮਿਹਰ ਕਰੇ। ਦੀਪ ਕੇਰਾਂ ਦੀ ਝੋਲੀ ਵਿਖਾਈ ਬਾਈ, ਤੂੰ ਨੇੜੇ ਜਾ, ਤੇਰੇ ਕਰਕੇ ਖੁਰਕ ਖਰਕ ਕੇ ਵਿਖਾ ਦੇ ਆ ਚੰਗੀ ਤਰ੍ਹਾਂ। ਆਹ ਵੇਖੋ ਬਾਈ, ਆਹ ਚੀਜ਼ਾਂ ਕਿੱਥੇ ਮਿਲਦੀਆਂ ਜੱਟੋ, ਪੈਸੇ ਲਾਉਣੇ ਵੀ ਨਹੀਂ ਪਿਓ, ਇਹਨਾਂ ਚੀਜ਼ਾਂ ਦੀਆਂ ਕੀਮਤਾਂ ਪੈਂਦੀਆਂ। ਹਾਂ ਬਾਈ, ਇਹ ਉਹ ਕੱਟੀ ਆ ਜਿੰਦੀ ਜੰਮਦੀ ਦੀ ਜੰਮਦੀ ਦੀ ਤਿੰਨਾਂ ਛੇਆਂ ਕੁ ਮਹੀਨਿਆਂ ਦੀ ਸੀ ਕਰੀਬ, ਤੇ ਲੱਖ ਰੁਪਈਏ ਦਾ ਮੇਲਾ ਲੁੱਟਣ ਨੂੰ ਫਿਰਦੀ ਸੀ ਇਹ। ਪਰ ਬਾਈਆਂ ਦਾ ਵੀ ਕਿਸੇ ਕੀਮਤ ਤੇ ਨਹੀਂ, ਆਪਦੇ ਘਰੇ ਤਿਆਰ ਕਰੂੰਗਾ, ਦੁੱਧ ਭਾਂਡੇ 'ਚ ਪਾ ਕੇ ਦੱਸੂਗਾ ਵੀ ਇਹ ਕੀ ਚੀਜ਼ ਆ, ਹਨਾ ਬਾਈ ਗੋਗਿਆ? ਹਾਂ, ਹੁਣ ਬਸ ਗੋਗਾ ਬਾਈਆਂ ਦਾ ਆਉਣ ਵਾਲੇ ਸਮੇਂ 'ਚ ਆਪਾਂ ਤੇ ਬਾਈ ਇੱਕ ਤੇਰੇ ਕੋਲੇ ਮੀਣੀ ਵੀ ਆ ਹਨਾ, ਇਹ ਵੀ ਫਿਰ ਘਰ ਦੀ ਮੈਂ
ਹਾਂਜੀ, ਇਹ ਵੀ ਘਰ ਦੀ ਹੈ ਜੀ।
ਮੈਂ ਤੇ ਇਹ ਇਹ ਕਿਹੜੇ ਸਾਣ ਦੀ ਹੈ ਕੋਈ? ਇਹ ਰਾਜੇ ਦਾ ਟੀਕਾ ਹੈ,
ਇਹ ਰਾਜੇ ਦਾ ਜੀ ਟੀਕਾ ਭਰਿਆ ਜੀ। ਹਾਂਜੀ, ਆਪਣੇ ਉਹ ਕਿਹੜਾ ਆਪਣਾ ਨਿੰਮਾ ਜੀ, ਨਿੰਮੇ ਦੇ।
ਨਿੰਮੇ ਬਾਈ ਦਾ, ਉਹਦੇ ਸਾਣ ਦੀ ਧੀ ਹੈ।
ਹਾਂਜੀ ਹਾਂ ਹਾਂ ਨਹੀਂ, ਇਹਦੇ ਟੀਕਾ ਹੁਣ ਉਹ ਲੱਗਾ ਜੀ।
ਹਾਂ, ਅੱਛਾ, ਉਹਦਾ ਲੱਗਾ ਹੋਇਆ, ਆਪ ਦਾ ਨਹੀਂ ਹੁੰਦਾ ਪਤਾ?
ਹਾਂਜੀ।
ਨਹੀਂ ਪਤਾ ਹੁੰਦਾ।
ਨਹੀਂ ਪਤਾ।
ਠੀਕ ਹੈ ਬਈ। ਲੈ ਵੀ ਮਿੱਤਰੋ, ਪਰ ਇਹ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਧਮਾਲਾਂ ਪਾਉਣੀਆਂ ਇਹਨੇ ਵੀ, ਚੰਗੇ ਦੁੱਧ ਦੀ ਮਾਲਕਣਾ। ਇਹ ਪੈਂਡਿੰਗ ਰੱਖਣੀਆਂ ਸੀ ਗੱਲ, ਹਜੇ ਨਹੀਂ ਦੱਸਣਾ, ਜਦੋਂ ਕੋਈ ਕਰਕੇ ਦਿਖਾਉਣ। ਹੁਣ ਆਹ ਕੱਟਾ ਦੇਣਾ ਬਈ ਆਪਾਂ ਹਨਾ।
ਹਾਂਜੀ
ਹਾਂ, ਨਵੀਂ ਸੰਗਲੀ ਪਾਈ, ਨਵੀਂ ਗਾਨਣੀ ਪਾਤੀ ਆ ਹਨਾ ਬਈ।
ਹਾਂਜੀ।
ਤੇ ਕਿਹੜੀ ਮੈਂ ਦਾ ਪਰਲੀ ਦਾ ਬਈ?
ਇਹ ਪਰ
ਬਹਿ ਕੇ ਕੋਲੇ ਦੱਸੀ, ਤੇਰੀ ਆਵਾਜ਼ ਆ ਜੂਗੀ। ਮੈਂ ਬਹਿ ਜਾ ਮੇਰੇ ਕੋਲੇ। ਇਹ ਕਿੱਦਣ ਸੂਈ ਮੈਂ ਤੇਰੀ?
ਇਹ ਸੂਈ ਨੂੰ ਅੱਜ ਹੀ ਨੌ ਤਰੀਕ ਦੀ ਸੂਈ ਹੈ।
ਨੌ ਤਰੀਕ ਦੀ ਸੂਈ, ਅੱਜ ਹੋ ਗਈ ਅਠਾਈ। ਮੰਨ ਲਓ ਕਹਿਣ ਤੋਂ ਭਾਵ ਵੀਹ ਕੁ ਦਿਨ ਹੋ ਚੱਲੇ ਸੂਈ ਨੂੰ ਹਨਾ।
ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਜਾਂਦੀ ਮਾਂ ਵਾ ਇਹ ਕੱਟਾ ਜਿਹੜਾ ਆਪਾਂ ਦੇਣਾ?
ਇਹ ਹਜੇ ਚੱਲੀ ਜਾਂਦੀ ਹੈ ਚੌਦਾਂ ਕਿਲੋ ਤੇ ਚੱਲੀ ਜਾਂਦੀ ਹੈ।
ਚੌਦਾਂ ਕਿਲੋ ਦੇ।
ਹਾਂਜੀ।
ਤੇ ਬੱਚੇ ਤੇ ਨਹੀਂ ਮਿਲਦੀ ਫਿਰ ਇਹ?
ਨਹੀਂ, ਪਹਾੜੇ ਤੇ ਮਿਲਦੀ ਹੈ, ਦੋਨੇ ਟਾਈਮ ਪਹਾੜੇ ਤੇ ਮਿਲਦੀ ਹੈ।
ਪਹਾੜੇ ਤੇ ਮਿਲਦੀ। ਠੀਕ ਹੈ ਭਾਈ,
ਪਹਾੜਾ ਪਾ ਦੇ ਤੇ ਲੱਤਾਂ ਹੀ ਨਹੀਂ ਹਿਲਾਉਂਦੀ ਮੁੜ ਕੇ ਤਾਂ ਬਸ ਝੋਲੇ ਦੀ।
ਬਸ ਚੋ ਲਈ ਦੀ ਹੈ। ਅੱਛਾ, ਇਹ ਕੱਟਾ ਕਿਹੜੇ ਦਾ ਦੱਸ ਵੀਰੇ?
ਇਹ ਹੈ ਸ਼ਹਿਨਸ਼ਾਹ ਦਾ ਜੀ।
ਸ਼ਹਿਨਸ਼ਾਹ ਦਾ ਬੱਚਾ। ਇਹ ਫਿਰ ਹੁਣ ਆਪਾਂ ਦੇ ਦਿਆਂਗੇ ਵੀਰੇ, ਵੀ ਕੋਈ ਸਾਂਭਣ ਵਾਲਾ ਲੈ ਜਾਵੇ ਹਨਾ।
ਹਾਂਜੀ, ਦੇ ਦਾਂ। ਹਾਂ, ਸਾਂਭਣ ਵਾਲਾ ਲੈ ਜੀ।
ਹਾਂ, ਕਿੰਨੇ ਦਾ ਦੇ ਦਿਆਂਗੇ ਵੀਰੇ ਇਹ ਹੈ? ਬਾਕੀ ਫੋਨ ਤੇ ਹੀ ਕਰ ਦੇਗਾ।
ਫੋਨ ਤੇ ਕਰਦਾ, ਕਿਸੇ ਨੇ ਭਰਾ ਨੇ ਲੈਣਾ ਹੋਵੇ ਸਾਂਭਣਾ ਤੇ ਵਧੀਆ ਬਣ ਜੂਗਾ।
ਬਸ ਠੀਕ ਹੈ। ਹਾਂ, ਲੈ ਵੀ ਮਿੱਤਰੋ, ਜਿਹੜਾ ਮਰ ਸਾਂਭਣ ਵਾਲਾ ਹੈ, ਦਿਲਦਾਰ ਬੰਦਾ ਜਿਹੜਾ ਹੋਇਆ ਨਾ, ਉਹ ਕੱਟੇ ਨਾਲ ਬਈ ਰਾਬਤਾ ਕਾਇਮ ਕਰ ਲਿਆ ਜੀ। ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਬਾਈ ਇਹਦਾ ਦੇ ਦਿਆਂਗੇ ਯਾਰ।
ਪੰਜ ਹਜ਼ਾਰ ਦਾ ਦੇ ਦਾਂਗੇ।
ਲੈ ਵੀ ਉਹਨਾਂ ਨਾਲ ਨਵੀਂ ਗਾਨੀ ਤੇ ਨਵੀਂ ਮਿੱਤਰੋ ਤੁਹਾਨੂੰ ਸੰਗਲੀ ਮਿਲ ਜੂਗੀ ਫ੍ਰੀ ਦੇ ਵਿੱਚ ਹਨਾ।
ਹਾਂਜੀ।
ਇਹ ਨਾ ਲਾਲੀ ਹੁਣ ਮੌਕੇ ਤੇ।
ਨਹੀਂ ਲਾਉਂਦੇ।
ਹਾਂ, ਆਪਣੇ ਜ਼ਿਮੀਂਦਾਰਾਂ ਦੀ ਆਦਤ ਹੁੰਦੀ, ਡੇਢ ਲੱਖ ਦੀ ਮੈਂ ਵੇਚ ਲੈਂਦੇ ਆ ਤੇ ਦੋ ਸੌ ਦੇ ਸੰਗਲ ਪਿੱਛੇ ਆਪਾਂ ਬੇਈਮਾਨ ਹੋ ਜਾਂਦੇ ਆ। ਇਹ ਅਕਸਰ ਹੀ ਵੇਖੀ ਆ ਮੈਂ ਗੱਲ ਹਨਾ।
ਨਹੀਂ ਨਹੀਂ ਨਹੀਂ, ਆਪਾਂ ਨਹੀਂ ਹੁੰਦੇ ਬੇਈਮਾਨ।
ਹਾਂ, ਨਹੀਂ ਠੀਕ ਆ। ਗੋਗਾ ਯਾਰਾਂ ਦਾ ਯਾਰ ਆ। ਨੰਬਰ ਗੋਗੇ ਬਾਈ ਕਿੰਨਾ ਆ ਗਿਆ ਆਪਣਾ? ਫੋਨ ਨੰਬਰ ਸਕਰੀਨ ਤੇ ਲਾਦਾ।
ਹਾਂ, ਸੇਮ।
ਚੱਲ ਠੀਕ ਹੈ। ਲੈ ਮਿੱਤਰੋ, ਬਾਈ ਨੂੰ ਯਾਦ ਨਹੀਂ ਥੋੜਾ ਜਿਹਾ ਬਾਈ ਆਪਣਾ, ਤੇ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦਿਆਂਗੇ।
ਪੜ੍ਹਿਆ ਲਿਖਿਆ।
ਸਵਾ ਲੱਖ ਰੁਪਈਆ ਮੈਂ ਦੀ ਡਿਮਾਂਡ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ।